ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭਨਾਂ ਨੂੰ 2025 ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਆਓ, ਇੱਕ ਕਵਿਤਾ ਪੇਸ਼ ਹੈ। ਸੁਣ ਨਵੇਂ ਸਾਲ ਦਿਆ ਸੂਰਜਾ, ਮੇਰੀ ਸੁਰਤ ਨੂੰ ਦੇ ਨਵਿਆ। ਭਰਮ ਹਨੇਰਾ ਕੱਟ ਕੇ ਦਿਓ ਗਿਆਨ ਦਾ ਦੀਪ ਜਗਾ। ਸੁਣ ਨਵੇਂ ਸਾਲ ਦਿਆ ਸੂਰਜਾ। ਬੋਲ ਬੁਰੇ ਨਾ ਬੋਲੀਏ, ਨਾ ਦਿਲ ਵਿੱਚ ਸਾੜਾ ਹੋਏ ਜੀ। ਸਿੱਧ ਪੱਧਰੀ ਜਿਹੀ ਜ਼ਿੰਦਗੀ, ਕਿਉਂ ਰੱਖੀਏ ਟਿੱਬੇ ਟੋਏ ਜੀ। ਉੱਪਰ ਉੱਠ ਕੇ ਨਿੱਜ ਤੋਂ ਸਰਬੱਤ ਦਾ ਮੰਗ ਭਲਾ। ਸੁਣ ਨਵੇਂ ਸਾਲ ਦਿਆ ਸੂਰਜਾ। ਝੂਠ ਫਰੇਬ ਤੇ ਠੱਗੀਆਂ ਦੀ ਕੱਢਣੀ ਮਨ ਚੋਂ ਮੈਲ। ਪਰਾਇਆ ਨਾ ਕੋਈ ਓਪਰਾ, ਪਰਾਇਆ ਨਾ ਕੋਈ ਓਪਰਾ, ਰੱਖਣਾ ਕਿਸੇ ਨਾਲ ਨਹੀਂ ਵੈਰ। ਨੀਵਿਆਂ ਗਲ ਨਾਲ ਲਾਵਣਾ ਤੇ ਡਿੱਗਿਆਂ ਲਓ ਉਠਾ। ਸੁਣ ਨਵੇਂ ਸਾਲ ਦਿਆ ਸੂਰਜਾ। ਦੇਖ ਤਰੱਕੀ ਕਿਸੇ ਦੀ ਹੁਣ ਸੜਨਾ ਆਪਾਂ ਨਹੀਂ। ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਹੁਣ ਲੜਨਾ ਆਪਾਂ ਨਹੀਂ। ਸਭਨਾਂ ਮਿਲ ਜੇ ਛੱਤ ਤੇ ਰੋਟੀ, ਮੰਗੀਏ ਇਹੋ ਦੁਆ। ਸੁਣ ਨਵੇਂ ਸਾਲ ਦਿਆ ਸੂਰਜਾ। ਹਰ ਬੰਦੇ ਵਿੱਚ ਰੱਬ ਜੀ ਵਸਣ, ਨਾ ਮਾੜਾ ਕਿਸੇ ਨੂੰ ਕਹਿ ਸਕਦੇ। ਰੋਸੇ ਗਿਲੇ ਸ਼ਿਕਾਇਤਾਂ ਛੱਡੀਏ, ਰਲ ਮਿਲ ਤਦ ਹੀ ਬਹਿ ਸਕਦੇ। ਹੱਸਦੇ ਅਤੇ ਹਸਾਉਂਦੇ ਰਹੀਏ, ਲਈਏ ਦਰਦ ਵੰਡਾ। ਸੁਣ ਨਵੇਂ ਸਾਲ ਦਿਆ ਸੂਰਜਾ। ਕਿਸੇ ਤੋਂ ਮਾਫ਼ੀ ਮੰਗ ਲਵੋ ਤੇ ਕਿਸੇ ਨੂੰ ਕਰ ਦੋ ਮਾਫ਼। ਕੂੜ ਕਬਾੜਾ ਕੱਢ ਕੇ ਜੀ, ਕੂੜ ਕਬਾੜਾ ਕੱਢ ਕੇ ਇੰਜ ਦਿਲਾਂ ਨੂੰ ਕਰ ਦੋ ਸਾਫ਼।
ਬੋਝ ਉਤਾਰੋ ਸਿਰਾਂ ਤੋਂ ਤੇ ਸੌਖਾ ਆ ਜਾਏ ਸਾਹ, ਸੁਣ ਨਵੇਂ ਸਾਲ ਦਿਆ ਸੂਰਜਾ। ਆਖਰੀ ਲਾਈਨਾਂ ਨੇ ਜੀ। ਦਿਨ ਪਹਿਰ ਤੇ ਸਾਲ ਮਹੀਨੇ ਘੜੀਆਂ ਬੀਤ ਗਈਆਂ, ਨਵੀਆਂ ਆਸ ਉਮੰਗਾਂ ਸੱਜਣਾ ਸਾਨੂੰ ਉਡੀਕ ਰਹੀਆਂ। ਦਿਨ ਪਹਿਰ ਤੇ ਸਾਲ ਮਹੀਨੇ ਘੜੀਆਂ ਬੀਤ ਗਈਆਂ, ਨਵੀਆਂ ਆਸ ਉਮੰਗਾਂ ਸੱਜਣਾ ਸਾਨੂੰ ਉਡੀਕ ਰਹੀਆਂ। ਚੜ੍ਹਦੀ ਕਲਾ ਦਾ ਝੰਡਾ ਫੜ ਕੇ ਦੇਣਾ ਉੱਚਾ ਜੀ ਲਹਿਰਾ, ਸੁਣ ਨਵੇਂ ਸਾਲ ਦਿਆ ਸੂਰਜਾ, ਸੁਣ ਨਵੇਂ ਸਾਲ ਦਿਆ ਸੂਰਜਾ, ਮੇਰੀ ਸੁਰਤ ਨੂੰ ਦੇ ਨਵਿਆਂ, ਮੇਰੀ ਸੁਰਤ ਨੂੰ ਦੇ ਨਵਿਆਂ, ਮੇਰੀ ਸੁਰਤ ਨੂੰ ਦੇ ਨਵਿਆਂ। ਦੁਬਾਰਾ ਫਿਰ ਨਵੇਂ ਸਾਲ ਦੀਆਂ ਸਭਨਾਂ ਨੂੰ ਵਧਾਈਆਂ, ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।